ਉੱਨੀ ਅਗਸਤ ਨੂੰ ਪੂਰੇ ਦੇਸ਼ ਭਰ ਦੇ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ। ਇਸ ਤਿਉਹਾਰ ਨੂੰ ਲੈ ਕੇ ਭੈਣਾਂ ਨੂੰ ਕਾਫੀ ਚਾਅ ਹੁੰਦਾ ਹੈ। ਇਸ ਤਿਉਹਾਰ ਦੇ ਵਿੱਚ POST OFFICE ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ। ਭੈਣਾਂ POST OFFICE ਵਿੱਚ ਆ ਕੇ ਰੱਖੜੀ ਪੋਸਟ ਅਤੇ ਕੁਰੀਅਰ ਕਰਵਾਉਂਦੀਆਂ ਨੇ ਅਤੇ POST OFFICE ਵਿਭਾਗ ਦੇ ਵੱਲੋਂ ਉਹ ਰੱਖੜੀ ਸਮੇਂ ਸਿਰ ਪਹੁੰਚਣ ਦੀ ਜ਼ਿੰਮੇਵਾਰੀ ਚੱਕਦਾ ਹੈ। ਇਸ ਨੂੰ ਲੈ ਕੇ ਅੱਜ ਮੀਡੀਆ ਦੀ ਟੀਮ ਹੈੱਡ POST OFFICE Amritsar ਪਹੁੰਚੀ, ਜਿੱਥੇ ਅਸੀਂ ਸੀਨੀਅਰ ਪੋਸਟ ਮਾਸਟਰ ਹਰਜਿੰਦਰ ਸਿੰਘ ਲਹਿਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਵਾਰ ਉਹਨਾਂ ਦੇ ਵੱਲੋਂ ਭੈਣਾਂ ਦੇ ਲਈ ਖਾਸ ਤਿਆਰੀਆਂ ਕੀਤੀਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇੱਕ ਖਾਸ ਵਾਟਰਪ੍ਰੂਫ ਐਨਵੈਲਪ ਤਿਆਰ ਕੀਤਾ ਗਿਆ ਹੈ। ਹੁਣ ਰੱਖੜੀਆਂ ਬਾਰਿਸ਼ ਦੇ ਕਰਕੇ ਗਿੱਲੀਆਂ ਨਹੀਂ ਹੋਣਗੀਆਂ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਕਾਊਂਟਰ ਦੀ ਗਿਣਤੀ ਵੀ ਵਧਾ ਦਿੱਤੀ ਗਈ ਹੈ ਤੇ ਆਪਣੇ ਡਾਕੀਆਂ ਨੂੰ ਵੀ ਖਾਸ ਹਿਦਾਇਤ ਜਾਰੀ ਕਰ ਦਿੱਤੀ ਹੈ। ਬਾਕੀ ਸਾਰੇ ਕੰਮ ਛੱਡ ਕੇ ਭੈਣਾਂ ਦੇ ਵੱਲੋਂ ਜਿਹੜੀ ਰੱਖੜੀਆਂ ਭੇਜੀਆਂ ਗਈਆਂ ਹਨ, ਉਹ ਸਮੇਂ ਸਿਰ ਭਰਾਵਾਂ ਦੇ ਕੋਲ ਪਹੁੰਚੀਆਂ ਜਾ ਸਕੇ। ਦੂਜੇ ਪਾਸੇ POST OFFICE ਵਿੱਚ ਪਹੁੰਚੀਆਂ ਭੈਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਹਰ ਸਾਲ ਦੀ ਤਰ੍ਹਾਂ POST OFFICE ਵਿੱਚ ਆ ਕੇ ਰੱਖੜੀਆਂ ਕੁਰੀਅਰ ਕਰਵਾਉਂਦੀਆਂ ਨੇ। ਉਹਨਾਂ ਨੇ ਕਿਹਾ ਕਿ ਇਸ ਵਾਰ POST OFFICE ਵਿਭਾਗ ਦੇ ਵੱਲੋਂ ਸਾਡੇ ਲਈ ਵੱਧ ਕਾਊਂਟਰ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਹਰ ਵਾਰ ਦੀ ਤਰ੍ਹਾਂ POST OFFICE ਵਿਭਾਗ ਦੇ ਵੱਲੋਂ ਸਾਡੀ ਰੱਖੜੀਆਂ ਸਮੇਂ ਸਿਰ ਸਾਡੇ ਭਰਾਵਾਂ ਦੇ ਕੋਲ ਪਹੁੰਚਾਈਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸਿਰਫ ਇੱਥੇ ਆ ਕੇ ਪੰਜ ਤੋਂ ਛੇ ਮਿੰਟ ਦਾ ਸਮਾਂ ਲੱਗਦਾ ਹੈ।
ਜੀ, ਮੇਰਾ ਨਾਮ ਰੋਮਿਕਾ ਹੈ। ਅੱਜ ਮੈਂ POST OFFICE ਜੀਪੀਓ ਦੇ ਵਿੱਚ ਆਈ ਹਾਂ, ਅੰਮ੍ਰਿਤਸਰ ਜੀਪੀਓ 'ਚ ਆਪਣੀ ਰੱਖੜੀ ਆਪਣੇ ਬ੍ਰਦਰ ਨੂੰ ਸੈਂਡ ਕਰਨ ਲਈ ਆਈ ਸੀ। ਔਰ ਮੈਂ ਹਰ ਵਾਰੀ POST OFFICE ਦੀ ਹੀ ਸਰਵਿਸ ਲੈਂਦੀ ਹਾਂ, because ਮੈਨੂੰ ਇਹਨਾਂ 'ਤੇ ਟਰਸਟ ਹੈ ਕਿ ਮੇਰੀ ਸੇਫਲੀ ਔਰ ਟਾਈਮਲੀ ਮੇਰੀ ਰੱਖੜੀ ਪਹੁੰਚਦੀ ਹੈ। ਔਰ ਮੈਂ ਅੱਜ ਵੀ ਇਸੇ ਚੀਜ਼ ਲਈ ਆਈ ਸੀ। ਮੈਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੀ ਹਾਂ ਔਰ ਵੈਸੇ ਤਾਂ ਮੇਰੇ ਹੋਰ ਵੀ ਕੋਲ ਵੀ POST OFFICE ਹੈਗੇ ਨੇ, ਮੈਂ ਉੱਥੋਂ ਵੀ ਸਰਵਿਸ ਲੈ ਸਕਦੀ ਸੀ, ਬਟ ਮੈਂ ਚਲੋ ਮੈਨੂੰ ਲੱਗਾ ਕਿ ਜੀਪੀਓ ਤੋਂ ਥੋੜ੍ਹਾ ਜਿਹਾ ਜਰਾ ਮੈਨੂੰ, ਮੈਂ ਅੱਗੇ ਵੀ ਮੋਸਟਲੀ ਇੱਥੇ ਹੀ ਆਉਂਦੀ ਹਾਂ। ਵੈਸੇ ਤਾਂ ਡਿਪਾਰਟਮੈਂਟ ਦੀਆਂ ਸਰਵਿਸਿਜ਼ ਹਰ ਜਗ੍ਹਾ ਸੇਮ ਹੀ ਨੇ ਔਰ ਸਾਨੂੰ ਬੜੀਆਂ ਅੱਛੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਹੁਣ ਇਹ ਮੇਰੇ ਹੱਥ ਵਿੱਚ ਐਨਵੈਲਪ ਹੈ, ਇਹ ਸਪੈਸ਼ਲੀ ਰੱਖੜੀ ਵਾਸਤੇ ਹੀ ਇਹਨਾਂ ਨੇ ਆਪਣਾ ਇੰਟਰੋਡਿਊਸ ਕੀਤੇ ਹੋਏ ਨੇ ਐਨਵੈਲਪ ਨੇ। ਇਹ ਪੰਦਰਾਂ ਰੁਪਏ ਦਾ ਐਨਵੈਲਪ ਹੈ। ਇਸ ਤੋਂ ਇਲਾਵਾ ਸਾਡੇ ਕੋਲ ਬੋਕਸਿਸ ਵੀ ਨੇ, ਅਗਰ ਸਾਡਾ ਸਮਾਨ ਜ਼ਿਆਦਾ ਹੈ ਤਾਂ ਅਸੀਂ ਉਹ ਬੋਕਸਿਸ ਦੇ ਵਿੱਚ ਪੈਕ ਕਰਕੇ ਭੇਜ ਸਕਦੇ ਹਾਂ। ਉਹ ਵੀ ਫਿਫਟੀ ਰੁਪੀਸ ਦਾ ਬੋਕਸ ਹੈ। ਔਰ ਦੋਨੋਂ ਮੇਨ ਇਹਨਾਂ ਦੀ ਮੇਨ ਖਾਸੀਅਤ ਹੈ ਕਿ ਇਹ ਦੋਨੋਂ ਵਾਟਰਪਰੂਫ ਨੇ। ਅਗਰ ਸਾਡੀ ਰੇਨ ਜਾਂ ਸੀਲਨ ਦੀ ਵਜ੍ਹਾ ਨਾਲ ਕੋਈ ਡੈਮੇਜ ਨਹੀਂ ਇਹਨਾਂ ਨੂੰ ਹੁੰਦਾ, ਪਾਣੀ ਵਗੈਰਾ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ POST OFFICE ਨੇ ਇੱਕ ਬੜਾ ਅੱਛਾ ਮਤਲਬ ਇਹ ਇੱਕ ਸਟੈਪ ਚੁੱਕਿਆ ਵਾ ਕਿ ਭੈਣ ਭਰਾਵਾਂ ਦੇ ਇਸ ਤਿਉਹਾਰ 'ਤੇ ਉਹਨਾਂ ਨੇ ਇੱਕ ਖਾਸ ਸਾਨੂੰ ਇੱਕ ਸਰਵਿਸ ਦਿੱਤੀ ਹੈ ਕਿ ਸਾਡੀਆਂ ਸਾਡੇ ਭਰਾਵਾਂ ਤੱਕ ਟਾਈਮ ਸਿਰ ਰੱਖੜੀਆਂ ਪਹੁੰਚਣ ਅਤੇ ਭੈਣ ਭਰਾਵਾਂ ਦਾ ਇਹ ਤਿਉਹਾਰ ਬੜੀ ਅੱਛੀ ਤਰ੍ਹਾਂ ਮਨਾਇਆ ਜਾ ਸਕੇ।
ਕਿੰਨਾ ਰਿਸ਼ਤਾ ਕਹਿੰਦੇ ਕਿ ਮਜ਼ਬੂਤ ਹੁੰਦਾ ਜਾਂਦਾ ਰਕਸ਼ਾ ਬੰਧਨ ਵਾਲਾ?
ਹਾਂਜੀ, ਬਿਲਕੁਲ ਬਿਲਕੁਲ। ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੈ ਜਿਹੜਾ ਕਿ ਇੱਕ ਬੜਾ ਮਜ਼ਬੂਤ ਰਿਸ਼ਤਾ ਆਪਾਂ ਨੇ। ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ ਕਾਮਨਾ ਕਰਦੀਆਂ ਨੇ, ਭਰਾ ਵੀ ਆਪਣੀ ਭੈਣਾਂ ਨੂੰ ਹਰ ਸਾਰੀ ਉਮਰ ਉਹਨਾਂ ਦੀ ਮਤਲਬ ਰਕਸ਼ਾ ਕਰਨ ਵਾਸਤੇ ਇੱਕ ਇਹ ਤਿਉਹਾਰ ਬੇਸਿਕ ਇਹਦੇ ਪਿੱਛੇ ਇਹੀ ਹੈ ਕਿ ਭੈਣਾਂ ਨੇ ਭਰਾਵਾਂ ਦੀ ਰਕਸ਼ਾ ਕਰਨੀ ਹੈ ਔਰ ਭੈ ਭੈਣਾਂ ਮਤਲਬ ਆਪਣੀਆਂ ਭੈ ਭਰਾਵਾਂ ਦੇ ਲੰਮੀ ਉਮਰ ਵਾਸਤੇ ਦੁਆ ਕਰਦੀਆਂ ਨੇ। ਔਰ POST OFFICE ਨੇ ਇੱਕ ਸਾਨੂੰ ਇੱਕ ਲਿੰਕ ਬਣਾਇਆ ਸਾਨੂੰ ਜੋੜਨ ਦਾ, ਔਰ ਮੈਂ ਬਹੁਤ ਤਾਰੀਫ ਕਰਦੀ ਹਾਂ POST OFFICE ਦੀ ਇਸ ਚੀਜ਼ ਵਾਸਤੇ ਕਿ ਉਹਨਾਂ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਹੋਇਆ ਇਸ ਚੀਜ਼ ਵਾਸਤੇ।
ਮੇਰਾ ਨਾਮ ਹਰਜਿੰਦਰ ਸਿੰਘ ਲਹਿਰੀ ਹੈਗਾ। ਮੈਂ as a senior post master Amritsar G P ਦੇ ਕੰਮ ਕਰ ਰਿਹਾ ਹੈਗਾ।
ਸਰ, ਕੀ ਕੀ ਉਪਰਾਲੇ ਕੀਤੇ ਗਏ ਰਕਸ਼ਾ ਬੰਧਨ ਨੂੰ ਲੈ ਕੇ ਤੁਹਾਡੇ ਵੱਲੋਂ ਜੀ?
ਡਿਪਾਰਟਮੈਂਟ ਪੋਸਟ ਨੇ ਇਹਦੇ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਆ। ਇਹ ਪਹਿਲਾਂ ਦੋ ਮਹੀਨੇ ਪਹਿਲਾਂ ਹੀ ਐਡਵਾਂਸ ਤਿਆਰੀ ਸ਼ੁਰੂ ਹੀ ਕਰ ਦਿੰਦੇ ਹੈਗੇ ਆ। ਅਸੀਂ ਸਭ ਤੋਂ ਪਹਿਲਾਂ ਤਾਂ ਕਾਊਂਟਰ ਆਪਣੇ ਇਹਦੇ ਜਿਹੜੇ ਬੁਕਿੰਗ ਵਾਲੇ ਅਸੀਂ ਵਧਾ ਦਿੰਦੇ ਹੈਗੇ ਆ।
ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਪੋਸਟ ਨੇ ਐਨਵੈਲਪ ਖਾਸ ਕਰਕੇ ਇਹ ਤਿਆਰ ਕੀਤੇ ਹੋਏ ਆ, ਜਿਨ੍ਹਾਂ ਦਾ ਰੇਟ ਪੰਦਰਾਂ ਰੁਪਈਏ, ਵੀਹ ਰੁਪਈਏ ਔਰ ਬਾਕਸਸ ਪੰਜਾਹ ਰੁਪਏ ਦਾ ਮਿਲਦਾ ਹੈਗਾ ਆ। ਜਿਹੜੇ ਇਹ ਐਨਵੈਲਪ ਹੈਗੇ ਆ, ਇਹ ਐਨਵੈਲਪ ਵਾਟਰਪਰੂਫ ਹੈਗੇ ਨੇ। ਔਰ ਦੂਜੀ ਗੱਲ ਹੈਗੀ ਹੈ, ਜਦੋਂ ਕਾਊਂਟਰ 'ਤੇ ਅਸੀਂ ਬੁਕਿੰਗ ਕਰਦੇ ਹਾਂ ਔਰ ਡਿਸਪੈਚ ਕਰਦੇ ਹਾਂ, ਸਾਨੂੰ ਦੂਰੋਂ ਪਤਾ ਲੱਗ ਜਾਂਦਾ ਕਿ ਇਹ ਰਾਖੀ ਮੇਲ ਹੈਗੀ ਆ। ਅਸੀਂ ਡਿਸਪੈਚ ਕਰਨ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਔਰ ਜਲਦੀ ਜਲਦੀ ਇਹ ਆਪਣੇ ਥਾਂ 'ਤੇ ਪਹੁੰਚ ਜਾਂਦੇ ਨੇ। ਇਹਨਾਂ 'ਚ ਇਹ ਸਾਡੀਆਂ ਭੈਣਾਂ ਸਾਰੀਆਂ ਜਿਹੜੀਆਂ ਭੇਜਦੀਆਂ ਨੇ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ।
ਸਰ, ਰਕਸ਼ਾ ਬੰਧਨ ਲਾ ਕੇ ਜ਼ਿਆਦਾ ਤੇਜ਼ੀ ਹੋ ਜਾਂਦੀ ਹੈ, ਕੋਈ ਟਾਈਮਿੰਗ ਵੀ ਚੇਂਜ ਕੀਤੀ ਤੁਸੀਂ ਆਪਣੇ ਆਫਿਸਰਾਂ ਦੀ?
ਟਾਈਮਿੰਗ ਸਾਡੀ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਅਸੀਂ ਨੋਰਮਲ ਟਾਈਮਿੰਗ 'ਚ ਕੰਮ ਕਰਦੇ ਸੀ, ਪਰ ਹੁਣ ਅਸੀਂ ਆਪਣੀ ਟਾਈਮਿੰਗ ਥੋੜ੍ਹੀ ਚੇਂਜ ਕੀਤੀ ਹੈ। ਅਸੀਂ ਨੌ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਕੰਟੀਨਿਊ ਦੋ ਦੋ ਜਾਂ ਚਾਰ ਕਾਊਂਟਰ ਅਸੀਂ ਆਪਣੇ ਵਧਾਏ ਹੋਏ ਨੇ।
ਸਰ, ਜਿਹੜੇ ਲੋਕ ਆਪਣਾ ਕੋਰੀਅਰ ਤਿਆਰ ਕਰਕੇ ਆਉਂਦੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋ? ਕਈ ਵਾਰ ਉਹ ਮਿਸਟੇਕ ਹੋ ਜਾਂਦੀ ਹੈ ਕਿ ਰਕਸ਼ਾ ਪਹੁੰਚ ਪਹੁੰਚਦੀ ਨਹੀਂ ਉੱਥੇ।
ਇਸ ਤਰ੍ਹਾਂ ਕਿ ਜਿਹੜੇ ਸਾਡੇ ਐਨਵੈਲਪ ਤਿਆਰ ਕੀਤੇ ਹੋਏ ਡਿਪਾਰਟਮੈਂਟ ਪੋਸਟ ਨੇ, ਪਾਰਟਿਕੂਲਰਲੀ ਰਾਖੀ ਮੇਲ ਵਾਸਤੇ ਤਿਆਰ ਕੀਤੇ ਹੋਏ ਆ, ਜੇ ਅਸੀਂ ਇਹਨਾਂ ਵਿੱਚ ਭੇਜਾਂਗੇ ਤਾਂ ਸਾਡੀ ਇਹ ਪਿਓਰਟੀ ਬੇਸ 'ਤੇ ਡਿਲੀਵਰ ਹੋਏਗੀ। ਜਿਹੜੇ ਭੈਣਾਂ ਆਪਣੀਆਂ ਜਿਹੜੇ ਰਾਖੀ ਲੈ ਕੇ ਆਉਂਦੀਆਂ ਨੇ, ਆਪਣੇ ਘਰੋਂ ਲੈ ਕੇ ਆਉਂਦੀਆਂ ਨੇ, ਉਹ ਕਈ ਵਾਰ ਉਹ ਐਨਵੈਲਪ ਮਾੜੇ ਹੁੰਦੇ ਨੇ, ਪਾਣੀ ਪੈ ਕੇ ਖਰਾਬ ਹੋ ਜਾਂਦੇ ਨੇ ਜਾਂ ਉੱਪਰ ਰਾਖੀ ਮੇਲ ਨਹੀਂ ਲਿਖਿਆ ਹੁੰਦਾ ਆ। ਉਹਦੇ ਵਿੱਚ ਸਾਨੂੰ ਡਿਸਪੈਚ ਕਰਨ 'ਚ ਔਰ ਡਿਲੀਵਰੀ ਕਰਨ 'ਚ ਥੋੜ੍ਹੀ ਮੁਸ਼ਕਲ ਆਉਂਦੀ ਹੈਗੀ ਆ।
ਮਠਿਆਈ ਵਗੈਰਾ ਵੀ ਜਾ ਰਹੀ ਹੈ ਜੀ ਪੈਕਿੰਗ?
ਮਿਠਾਈ ਜਿਹੜੀ ਪੈਰਿਸ਼ੇਬਲ ਨਹੀਂ ਹੈਗੀ, ਉਹ ਆਪਾਂ ਉਹੀ ਭੇਜ ਸਕਦੇ ਹੈਗੇ ਆ। ਜਿਸ ਤਰ੍ਹਾਂ ਆਪਾਂ ਕੋਈ ਗਿਫਟ ਭੇਜ ਸਕਦੇ ਹਾਂ, ਸਾਡੇ ਕੋਲ ਬੋਕਸਸ ਹੈਗੇ ਆ, ਪਾਰਟੀਕੂਲਰ ਇਸ ਕੰਮ ਵਾਸਤੇ ਹੈਗੇ ਆ। ਅਸੀਂ ਉਹ ਬੋਕਸਸ ਵਿੱਚ ਪਾ ਕੇ ਮਿਠਾਈ ਜਾਂ ਅਸੀਂ ਕੋਈ ਗਿਫਟ ਵਗੈਰਾ ਅਸੀਂ ਉਹ ਭੇਜ ਸਕਦੇ ਹਾਂ।
ਸਰ, ਵਿਦੇਸ਼ਾਂ ਦੇ ਕੋਰੀਅਰ ਤਿਆਰ ਹੋ ਗਏ ਜਾਂ ਸਰਹੱਦੀ ਇਲਾਕੇ ਦੇ ਵੀ ਕੋਰੀਅਰ ਜਾ ਰਹੇ ਨੇ?
ਇਹ ਦੋਨਾਂ ਤਰ੍ਹਾਂ ਦੇ ਤਿਆਰ ਹੋ ਰਹੇ ਜੀ। ਆਪਣੇ ਇੰਡੀਆ ਵਿੱਚ ਵੀ ਸਾਡੇ ਬਹੁਤ ਤਿਆਰ ਹੋ ਰਹੇ ਨੇ ਔਰ ਜਿਹੜੇ ਫੋਰਨ ਕੰਟਰੀ ਵਿੱਚ ਸਾਡੇ ਜਿਹੜੀ ਭੈਣਾਂ, ਉਹਨਾਂ ਦੇ ਜਿਹੜੇ ਭਰਾ ਉੱਥੇ ਗਏ ਹੋਏ ਨੇ, ਉਹਨਾਂ ਦੇ ਵੀ ਕਾਫੀ ਰੱਖੜੀਆਂ ਜਾ ਰਹੀਆਂ ਨੇ। ਅਤੇ ਇਹ ਰੱਖੜੀ ਜਿਹੜੀ ਆ ਡੇਢ ਮਹੀਨਾ ਪਹਿਲਾਂ ਹੀ ਸਟਾਰਟ ਸਾਡੇ ਡਿਪਾਰਟਮੈਂਟ 'ਚ ਸ਼ੁਰੂ ਹੋ ਗਈ ਸੀ। ਅਸੀਂ ਪਹਿਲਾਂ ਹੀ ਇਹ ਕੰਮ ਸ਼ੁਰੂ ਕਰਤਾ ਸੀ।